ਹਾਂਜੀ ਬੇਟਾ, ਬਿਜਲੀ ਧਾਰਾ ਦੇ ਪ੍ਰਭਾਵ ਤੇ ਆ ਗਏ ਜੀ ਆਪਾਂ ਤੁਹਾਡੇ ਕੋਲ, ਠੀਕ ਹੈ ਜੀ। ਸੋ ਚੈਪਟਰ ਦਾ ਨਾਮ ਹੈ ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ। ਸੋ ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ, ਠੀਕ ਹੈ ਜੀ। ਤਾਂ ਧਾਤਾਂ ਬਿਜਲੀ ਦੀਆਂ, ਠੀਕ ਹੈ, ਧਾਤਾਂ ਬਿਜਲੀ ਦੀਆਂ ਸੁਚਾਲਕ ਹੁੰਦੀਆਂ ਜੀ, ਸੁਚਾਲਕ, ਕੱਲਾ ਚਾਲਕ ਵੀ ਲਿਖ ਦੋਗੇ ਤਾਂ ਵੀ ਚੱਲ ਜਾਏਗਾ। ਚੁੰਬਕੀ ਟੈਸਟਰ ਬਿਜਲੀ ਧਾਰਾ ਦੇ ਡੈਸ਼ ਪ੍ਰਭਾਵ ਨੂੰ ਵਰਤੋਂ ਕਰਦਾ ਹੈ, ਚੁੰਬਕੀ ਪ੍ਰਭਾਵ ਨੂੰ। ਬਿਜਲੀ ਟੈਸਟਰ ਬਿਜਲੀ ਧਾਰਾ ਦੇ ਡੈਸ਼ ਪ੍ਰਭਾਵ ਨੂੰ ਕਰਦਾ ਹੈ। ਚੁੰਬਕੀ ਟੈਸਟਰ ਸੀ ਬਿਜਲੀ ਤਾਪਨ। ਜਦੋਂ ਬਿਜਲੀ ਧਾਰਾ ਕਿਸੇ ਇਲੈਕਟ੍ਰੋਲਾਈਟ ਵਿੱਚੋਂ ਲੰਘਦੀ ਹੈ ਤਾਂ ਉਹ ਡੈਸ਼ ਵਿੱਚ ਟੁੱਟ ਜਾਂਦਾ ਹੈ, ਸੰਘਟਕਾਂ ਵਿੱਚ ਟੁੱਟ ਜਾਂਦਾ ਹੈ, ਠੀਕ ਹੈ। ਕਾਪਰ ਅਤੇ ਬਰਾਸ ਦੇ ਬਰਤਨਾਂ ਤੇ ਡੈਸ਼ ਦੀ ਪਰਤ ਚੜ੍ਹਾਈ ਜਾਂਦੀ ਹੈ, ਠੀਕ ਹੈ ਜੀ। ਸੋ ਇਹ ਹੋ ਗਿਆ ਜੀ। ਹੁਣ ਆ ਗਿਆ ਆਪਣੇ ਟਰੂ ਫਾਲਸ। ਤਰਲਾਂ ਵਿੱਚੋਂ ਬਿਜਲੀ ਧਾਰਾ ਨਹੀਂ ਲੰਘਦੀ, ਲੰਘ ਜਾਂਦੀ ਹੈ ਬਈ ਤਰਲਾਂ ਵਿੱਚੋਂ, ਸੋ ਇਹ ਫਾਲਸ ਰਹੇਗਾ। ਬਿਜਲੀ ਮੁਲਮਾਂਕਰਨ ਬਿਜਲੀ ਧਾਰਾ ਦੇ ਤਾਪਨ ਪ੍ਰਭਾਵ ਦੀ ਵਰਤੋਂ ਕਰਦੀ ਹੈ, ਤਾਂ ਫਾਲਸ ਹੈ ਜੀ। ਬਿਜਲੀ ਟੈਸਟਰ ਦੀ ਵਰਤੋਂ ਕਰਕੇ ਅਸੀਂ ਪਤਾ ਕਰ ਸਕਦੇ ਹਾਂ ਕਿ ਤਾਰ ਜਾਂ ਯੰਤਰ ਵਿੱਚ ਬਿਜਲੀ ਧਾਰਾ ਹੈ ਜਾਂ ਨਹੀਂ ਹੈ, ਸੋ ਇਹ ਟਰੂ ਹੈ। ਨਕਲੀ ਗਹਿਣੇ ਸੋਨੇ ਦੇ ਗਹਿਣਿਆਂ ਤੋਂ ਮਹਿੰਗੇ ਹੁੰਦੇ ਹਨ, ਗਲਤ ਹੈ, ਫਾਲਸ ਹੈ। ਸਸਤੇ ਹੁੰਦੇ ਤਾਂ ਹੀ ਨਕਲੀ ਹੈ, ਠੀਕ ਹੈ ਜੀ। ਸੋ ਲਾਸਟ ਵਾਲਾ, ਲੋਹੇ ਦੇ ਉੱਪਰ ਕ੍ਰੋਮੀਅਮ ਦੀ ਪਰਤ ਚੜ੍ਹਾਉਣ ਨੂੰ ਗੈਲਵਨਾਈਜੇਸ਼ਨ ਕਹਿੰਦੇ ਹਨ, ਇਹ ਵੀ ਗਲਤ ਹੈ, ਜ਼ਿੰਕ ਦੀ ਪਰਤ ਨੂੰ ਕਹਿੰਦੇ ਆ, ਠੀਕ ਹੈ ਜੀ। ਸੋ ਲੋਹੇ ਦੇ ਉੱਪਰ ਜ਼ਿੰਕ ਦੀ ਪਰਤ ਚੜ੍ਹਾਉਣ ਨੂੰ ਗੈਲਵਨਾਈਜੇਸ਼ਨ ਕਹਿੰਦੇ। ਗੈਲਵਨਾਈਜੇਸ਼ਨ ਪੱਕਾ ਆਉਂਦਾ ਜੀ ਪੇਪਰ ਦੇ ਵਿੱਚ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ ਜੀ। ਅੱਗੇ ਦੇਖੀਏ, ਠੀਕ ਚੁਣਨਾ ਇਹਦੇ ਵਿੱਚੋਂ ਕਿਹੜਾ ਬਿਜਲੀ ਦਾ ਇੱਕ ਚੰਗਾ ਚਾਲਕ ਹੈਗਾ ਤੁਹਾਡੇ ਕੋਲ, ਠੀਕ ਹੈ ਜੀ। ਸੋ ਬੈਕਲਾਈਟ ਪਲਾਸਟਿਕ ਹੁੰਦਾ, ਪੀਵੀਸੀ ਵੀ ਪਲਾਸਟਿਕ ਹੈ, ਰਬੜ ਹੈ, ਇਹ ਤਾਂ ਕੁਚਾਲਕ ਹੀ ਨੇ। ਸੋ ਗ੍ਰੇਫਾਈਟ ਹੈ, ਗ੍ਰੇਫਾਈਟ ਵੀ ਐ ਨਹੀਂ ਵੀ ਪੂਰਾ ਫੁੱਲੀ, ਬਟ ਸਟਿਲ ਹੈਗਾ। ਲੋਹੇ ਉੱਤੇ ਤਾਂ ਆਦੀ ਪਰਤ ਚੜ੍ਹਾਉਣ ਨੂੰ ਗੈਲਵਨਾਈਜੇਸ਼ਨ ਕਹਿੰਦੇ। ਆਹ ਆਨਸਰ ਲਿਖ ਕੇ ਆਇਆ ਜ਼ਿੰਕ, ਜ਼ਿੰਕ ਜਾਂ ਜਿਸਤ। ਕਿਹੜਾ ਦਰਵ ਬਿਜਲੀ ਦਾ ਚੰਗਾ ਚਾਲਕ ਨਹੀਂ ਹੈ? ਨਹੀਂ ਹੈ। ਕਸ਼ੀਦਤ ਪਾਣੀ ਹੈ ਨਾ ਜਿਹੜਾ, ਇਹਦੇ ਵਿੱਚੋਂ ਤੁਹਾਡੇ ਕੋਲ ਜਿਹੜਾ ਹੈਗਾ ਹੈ, ਠੀਕ ਹੈ, ਨਹੀਂ ਬਿਜਲੀ ਨਿਕਲਦੀ, ਮਤਲਬ ਸ਼ੁੱਧ ਪਾਣੀ ਹੈ, ਤੁਸੀਂ ਇਹ ਕਹਿ ਲਓ ਤੁਹਾਡੇ ਕੋਲ। ਬਿਜਲੀ ਦੇ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦਾ ਹੈ ਬਿਜਲੀ ਮੁਲਮਾਂਕਰਨ।
ਠੀਕ ਹੈ ਜੀ। ਸੋ ਇਹ ਆਪਸ਼ਨ ਦੇਤੀ ਆਪਾਂ ਬਿਜਲੀ ਮੁਲਮਾਂਕਰਨ ਤੁਹਾਡੇ ਕੋਲ। ਠੀਕ ਹੈ। ਵਾਹਨਾਂ ਦੇ ਰਿਮ ਉੱਪਰ ਕਿਸ ਦੀ ਪਰਤ ਚੜਾਈ ਜਾਂਦੀ ਹੈ? ਕ੍ਰੋਮੀਅਮ ਦੀ ਪਰਤ ਚੜਾਈ ਜਾਂਦੀ ਹੈਗੀ ਹੈ ਜੀ। ਸੋ ਕ੍ਰੋਮੀਅਮ ਦੀ ਪਰਤ ਚੜਾਈ ਜਾਂਦੀ ਹੈ। ਠੀਕ ਹੈ ਜੀ। ਸੋ ਈਜ਼ੀ ਹੈ ਜੀ। ਹੁਣ ਆਪਾਂ ਮੈਚ ਕਰਨੇ ਨੇ। ਚਾਰਜ ਦਾ ਪ੍ਰਵਾਹ, ਚਾਰਜ ਤੋਂ ਮੂਵ ਕਰਦੇ ਆ ਤਾਂ ਬਿਜਲੀ ਧਾਰਾ ਕਹਿੰਦੇ ਆ ਉਹਨੂੰ, ਇਹ ਬਣ ਗਿਆ ਤੁਹਾਡਾ। ਠੀਕ ਹੈ। ਬਿਜਲੀ ਦਾ ਸਰੋਤ, ਠੀਕ ਹੈ, ਬਿਜਲੀ ਦਾ ਸਰੋਤ ਬਿਜਲੀ ਦਾ ਸੈੱਲ ਰਹੇਗਾ। ਠੀਕ ਹੈ। ਇੱਕ ਧਾਤ ਸਾਈਕਲ ਦੇ ਹੈਂਡਲਾਂ ਉੱਤੇ ਚੜਾਈ ਜਾਂਦੀ ਹੈ, ਕ੍ਰੋਮੀਅਮ ਹੁੰਦੀ ਹੈ ਜੀ ਸਾਈਕਲ ਦੇ ਹੈਂਡਲਾਂ ਤੇ ਚੜਾਉਣ ਨੂੰ। ਠੀਕ ਹੈ। ਬਿਜਲੀ ਧਾਰਾ ਦੀ ਵਰਤੋਂ ਕਰਕੇ ਵਧੀਆ ਧਾਤ ਦੀ ਸਸਤੀ ਧਾਤ ਉੱਤੇ ਪਰਤ ਚੜਾਈ ਜਾਂਦੀ ਹੈ, ਬਿਜਲਈ ਮੁਲਮਾਂਕਰਨ। ਠੀਕ ਹੈ ਜੀ। ਉਸ ਤੋਂ ਬਾਅਦ ਲੋਹੇ ਦੀਆਂ ਪਲੇਟਾਂ ਉੱਤੇ ਜ਼ਿੰਕ ਦੀ ਗੈਲਵਨਾਈਜੇਸ਼ਨ ਗੈਲਵਨਾਈਜੇਸ਼ਨ। ਠੀਕ ਹੈ ਜੀ। ਸੋ ਬਿਲਕੁਲ ਸੌਖਾ ਜਿਹਾ ਪਾਰਟ ਹੈ ਜੀ, ਤੁਸੀਂ ਆਰਾਮ ਨਾਲ ਕਰ ਲੈਣਾ ਹੈਗਾ। ਨੈਕਸਟ ਪਾਰਟ ਜਦੋਂ ਰਿਕੁਆਇਰਮੈਂਟ ਹੋਈ ਮੈਨੂੰ ਦੱਸ ਦਿਓ। ਤੁਹਾਡੇ ਕੋਲ ਕਈ ਚੈਪਟਰਾਂ ਦੇ ਪਹਿਲੇ ਪਹਿਲੇ ਪਾਰਟ ਕਰਤੇ, ਜਿਹਦੀ ਜਿਹਦੀ ਸੈਕਿੰਡ ਦੀ ਰਿਕੁਆਇਰਮੈਂਟ ਹੋਈ ਦੱਸੀ ਜਾਇਓ। ਠੀਕ ਹੈ ਜੀ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡੇ ਕੋਲ ਕੰਟੈਂਟ ਬਹੁਤ ਜ਼ਿਆਦਾ, ਦੇਖਦੇ ਬੱਚੇ ਬਹੁਤ ਜ਼ਿਆਦਾ, ਪਰ ਸਬਸਕ੍ਰਾਈਬਰ ਬਹੁਤ ਘੱਟ ਨੇ, ਸਬਸਕ੍ਰਾਈਬ ਨਹੀਂ ਕਰਦੇ ਬੱਚੇ। ਠੀਕ ਹੈ ਜੀ, ਹੈਲਪ ਹੋ ਜਾਂਦੀ ਹੈ ਚੈਨਲ ਗਰੋਥ 'ਚ। Thank you.